ਮੋਟਰਸਾਇਕਲ ਤੇ ਫੇਰੀ ਲਗਾ ਕੇ ਪਰਿਵਾਰ ਦਾ ਚੱਲਦਾ ਸੀ ਗੁਜ਼ਾਰਾ, ਚੋਰ ਦਿਨ ਦਿਹਾੜੇ ਮੋਟਰਸਾਇਕਲ ਚੋਰੀ ਕਰਕੇ ਹੋਏ ਫਰਾਰ। ਸਾਰੀ ਘਟਨਾ CCTV ਕੈਮਰੇ 'ਚ ਹੋਈ ਕੈਦ। ਮਾਮਲਾ ਗੁਰਦਾਸਪੁਰ ਦੇ ਸੈਕਟਰੀ ਮਹੱਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਅਮਰਜੀਤ ਸਿੰਘ ਜੋ ਮੋਟਰਸਾਇਕਲ ਤੇ ਫੇਰੀ ਲਗਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ, ਪਰ ਚੋਰਾਂ ਵੱਲੋਂ ਦਿਨ ਦਿਹਾੜੇ ਉਸ ਦਾ ਮੋਟਰਸਾਇਕਲ ਚੋਰੀ ਕਰ ਲਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਨੌਜਵਾਨ ਨੇ ਦੱਸਿਆ ਕਿ ਉਹ ਰੋਟੀ ਖਾਣ ਲਈ ਆਪਣੇ ਘਰ ਗਿਆ ਸੀ ਅਤੇ ਘਰ ਦੇ ਬਾਹਰ ਮੋਟਰਸਾਇਕਲ ਖੜਾ ਕੀਤਾ ਸੀ ਅਤੇ ਬਾਅਦ ਵਿੱਚ ਜਦ ਉਹ ਬਾਹਰ ਆਇਆ ਤਾਂ ਉਸ ਦਾ ਮੋਟਰਸਾਇਕਲ ਚੋਰੀ ਹੋ ਚੁੱਕਾ ਸੀ। ਉਸ ਨੇ ਪੁਲਿਸ ਕੋਲ ਸ਼ਿਕਾਇਤ ਵੀ ਦਰਜ ਕਰਵਾਈ ਹੈ, ਪਰ ਪੁਲਿਸ ਵੱਲੋਂ ਕੋਈ ਵੀ ਸੁਣਵਾਈ ਨਹੀਂ ਹੋਈ। ਪੀੜਤ ਨੌਜਵਾਨ ਨੇ ਕਿਹਾ ਕਿ ਉਸ ਨੇ ਕਿਸ਼ਤਾਂ ਉੱਪਰ ਮੋਟਰਸਾਇਕਲ ਲਿਆ ਸੀ ਅਤੇ ਮੋਟਰਸਾਇਕਲ ਦੀਆਂ ਅਜੇ ਕਿਸ਼ਤਾਂ ਵੀ ਨਹੀਂ ਉਤਰੀਆਂ ਸਨ ਤੇ ਮੋਟਰਸਾਇਕਲ ਚੋਰੀ ਹੋ ਗਿਆ।
ਜੀ, ਕੀ ਨਾਂ ਜੀ?
ਅਮਰਦੀਪ ਨਾਂ ਸਰ ਮੇਰਾ।
ਕਿੱਥੋਂ ਰਹਿਣ ਵਾਲੇ?
ਮੈਂ ਸਰ ਹਨੂੰਮਾਨ ਚੌਂਕ ਦਾ ਰਹਿਣ ਵਾਲਾ।
ਕੀ ਸਮੱਸਿਆ ਆ ਰਹੀ ਹੈ?
ਸਰ, ਮੇਰਾ ਮੋਟਰਸਾਈਕਲ 22 ਤਰੀਕ ਨੂੰ ਚੋਰੀ ਹੋ ਗਿਆ ਘਰ ਦੇ ਬਾਹਰੋਂ ਸਰ। ਅਤੇ ਮੈਂ ਸਰ ਕੰਮ ਤੋਂ ਆਇਆ ਅਤੇ ਘਰ ਆ ਕੇ ਮੈਂ ਰੋਟੀ ਖਾਣ ਆਇਆ ਅਤੇ ਜਦੋਂ ਮੈਂ ਰੋਟੀ ਇਹ ਸਰ 3 ਵੱਜ ਕੇ ਅਤੇ ਸਰ 10 ਕੁ ਮਿੰਟ ਦੀ ਗੱਲ ਆ ਸਰ।
ਕਿੰਨੇ ਕੁ ਵਜੇ ਦੀ ਗੱਲ ਆ? ਠੀਕ ਹੈ।
ਅਤੇ ਸਰ ਮਤਲਬ ਕਿ ਸਾਹਮਣੇ ਗੁਆਂਢੀਆਂ ਕੋਲ ਜਿਸ ਚੋਰ ਨੇ ਸਰ ਖੜ੍ਹਿਆ ਮੋਟਰਸਾਈਕਲ ਮੇਰਾ, ਅਤੇ ਸਾਹਮਣੇ ਗੁਆਂਢੀਆਂ ਕੋਲ ਪਾਣੀ ਵੀ ਪੀਤਾ ਉਹਨੇ ਅਤੇ ਅੱਧਾ ਕੁ ਗਲਾਸ ਪਾਣੀ ਦਾ ਪੀ ਲਿਆ ਅਤੇ ਅੱਧਾ ਤੇ ਪੈਰਾਂ 'ਤੇ ਰੋੜ ਲਿਆ। ਅਤੇ ਉਹਨਾਂ ਨੂੰ ਗੁਆਂਢੀਆਂ ਨੂੰ ਕਹਿੰਦਾ, ਮੇਰੇ ਕੋਠੇ 'ਤੇ ਅੱਗ ਲੱਗ ਗਈ, ਤੁਹਾਡੇ ਕੋਠੇ 'ਤੇ ਅੱਗ ਲੱਗ ਗਈ ਆ ਅਤੇ ਤੁਸੀਂ ਜਾ ਕੇ ਵੇਖੋ, ਤੁਹਾਡੇ ਕੋਠੇ 'ਤੇ ਧੂੰਆਂ ਜਿਹਾ ਬਲਦਾ ਪਿਆ। ਅਤੇ ਗੁਆਂਢੀ ਕਹਿੰਦੇ ਸਾਡੇ 'ਤੇ ਕੋਈ ਅੱਗ ਨਹੀਂ ਲੱਗੀ। ਅਤੇ ਉਹਨਾਂ ਨੂੰ ਸਰ ਗੁੰਮਰਾਹ ਕਰਕੇ ਉਹਨਾਂ ਨੂੰ ਕੋਠੇ 'ਤੇ ਭੇਜਤਾ ਅਤੇ ਓਨਾ ਚਿਰ ਨੂੰ ਸਰ ਚਾਬੀ ਲਾ ਕੇ ਅਤੇ ਉਹ ਚਲ ਗਿਆ ਸਰ, ਲੈ ਕੇ ਮੇਰੇ ਮੋਟਰਸਾਈਕਲ ਲੈ ਕੇ ਚਲ ਗਿਆ ਸਰ। ਅਤੇ ਸਰ ਮੈਂ ਹੁਣ CCTV ਕੈਮਰੇ 'ਚੋਂ ਸਰ ਉਹ ਸਾਰੀਆਂ ਰਿਕਾਰਡਿੰਗ ਵਗੈਰਾ ਸਰ ਕਢਾਈਆਂ ਬੜੀ ਮੁਸ਼ਕਲ ਨਾਲ, ਤਰਲੇ ਕਰ ਕਰਕੇ ਮਾਰਕੀਟ 'ਚੋਂ ਸਰ, ਅਤੇ ਉਹਨਾਂ ਨੇ ਮੈਨੂੰ ਰਿਕਾਰਡਿੰਗਾਂ ਵਗੈਰਾ ਦਿੱਤੀਆਂ ਸਰ। ਅਤੇ ਸਰ ਮੇਰੀ ਬੇਨਤੀ ਇਹੀ ਆ ਕਿ ਮੇਰਾ ਸਰ ਮੋਟਰਸਾਈਕਲ ਮੈਨੂੰ ਲੱਭ ਕੇ, ਪੁਲਿਸ ਪ੍ਰਸ਼ਾਸਨ ਨੂੰ ਮੇਰੇ ਹੱਥ ਜੋੜ ਕੇ ਮੇਰੀ ਬੇਨਤੀ ਆ ਕਿ ਮੈਨੂੰ ਮੇਰਾ ਮੋਟਰਸਾਈਕਲ ਦਿੱਤਾ ਜਾਵੇ। ਮੈਂ ਦਿਹਾੜੀਦਾਰ ਹਾਂ ਸਰ ਅਤੇ ਮੇਰੇ ਕੋਲ ਸਾਧਨ ਵੀ ਸਰ ਹੋਰ ਕੋਈ ਨਹੀਂ ਹੈਗਾ। ਜਿੱਦਾਂ ਦਾ ਮੇਰਾ ਮੋਟਰਸਾਈਕਲ ਗੁਆਚਦਾ ਸਰ, ਮੈਂ ਕਿਤੇ ਕੰਮ 'ਤੇ ਵੀ ਨਹੀਂ ਜਾ ਰਿਹਾ, ਉੱਦਾਂ ਦਾ ਮੈਂ ਘਰ ਹੀ ਹਾਂ ਸਰ। ਅਤੇ
ਚੋਰ ਦੀ ਕੋਈ ਮਾੜੀ ਮੋਟੀ ਪਛਾਣ ਹੈਗੀ ਤੁਹਾਨੂੰ?
ਸਰ, ਚੋਰ ਦੀ ਮੈਨੂੰ ਪਛਾਣ ਹੈਗੀ ਆ ਸਰ CCTV ਕੈਮਰੇ 'ਚ। ਸਰ ਉੱਚਾ ਧਕਾਲਾ ਪਿੰਡ ਵਾ ਸਰ, ਉਹ ਪਿੰਡ ਦੇ ਕਹਿੰਦੇ ਨੇ, ਮਤਲਬ ਕਿ ਉੱਥੇ ਦਾ ਚੋਰ ਆ। ਅਤੇ ਉਹ ਸਰ ਚੋਰ ਸ਼ਹਿਰ 'ਚੋਂ ਵਾਰਦਾਤਾਂ ਕਰਕੇ ਜਾਂਦਾ ਵਾ ਅਤੇ ਜਾ ਕੇ ਆਪਣੇ ਪਿਓ ਨੂੰ ਦੇ ਦਿੰਦਾ ਅਤੇ ਪਿਓ ਉਹਦਾ ਸਰ ਅੱਗੇ ਵੇਚਦਾ ਵਾ।
ਤੇ ਤੁਸੀਂ ਕੰਮ ਕੀ ਕਰਦੇ ਹੋ?
ਮੈਂ ਸਰ ਪਿੰਡਾਂ 'ਚ ਫੇਰੀ ਦਾ ਕੰਮ ਕਰਨਾ ਸਰ। ਅਤੇ ਸਰ ਸਾਧਨ ਤੋਂ ਸਰ ਮੈਂ ਉਦੋਂ ਦਾ ਕੰਮ 'ਤੇ ਨਹੀਂ ਗਿਆ, ਮੇਰੇ ਪਰਿਵਾਰ ਦੇ ਸਾਰੇ ਉਦੋਂ ਦੇ ਬਹੁਤ ਪਰੇਸ਼ਾਨ ਆ ਅਤੇ ਆਪਾਂ ਸਰ ਬੜੀ ਮਤਲਬ ਕਿ ਮੁਸ਼ਕਲ ਦੇ ਵਿੱਚ ਇਸ ਟਾਈਮ, ਅਤੇ ਸਾਧਨ ਤੋਂ ਬਗੈਰ ਸਰ ਬਹੁਤ ਮੁਸ਼ਕਲ ਆ ਰਹੀ ਹੈ ਮੈਨੂੰ ਸਰ।
ਹੁਣ ਕੀ ਸਮੱਸਿਆ ਆ ਰਹੀ ਆ? ਬਿਨਾਂ ਸਾਧਨ।
ਮੈਂ ਮੋਟਰਸਾਈਕਲ ਕਿਸ਼ਤਾਂ 'ਤੇ ਲਿਆ ਸੀ ਸਰ, ਅਜੇ ਮੇਰੀਆਂ ਕਿਸ਼ਤਾਂ ਵੀ ਵਿੱਚੋਂ ਦੇਣ ਵਾਲੀਆਂ ਰਹਿੰਦੀਆਂ ਨੇ ਅਤੇ ਮੈਂ ਸਰ ਬੜੀ ਮੁਸ਼ਕਲ ਦਿਹਾੜੀਆਂ ਲਾ ਲਾ ਕੇ ਮੋਟਰਸਾਈਕਲ ਲਿਆ ਸਰ, ਅਤੇ ਮੈਨੂੰ ਤਾਂ ਸਰ ਹਜੇ ਉਹ ਵੀ ਮੇਰੀ ਕਿਸ਼ਤਾਂ ਵੀ ਨਹੀਂ ਲੱਥੀਆਂ ਅਤੇ ਮੇਰੀ ਚੀਜ਼ ਸਰ ਗੁਆਚ ਗਈ ਅਤੇ ਮੈਨੂੰ ਸਰ ਮੇਰਾ ਸਾਧਨ ਮਿਲਿਆ ਜਾਵੇ। ਮੇਰੀ ਇਹੀ ਹੱਥ ਜੋੜ ਕੇ ਬੇਨਤੀ ਹੈ ਸਰ ਪ੍ਰਸ਼ਾਸਨ ਨੂੰ।
ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਸਰ ਦਾ ਘਰ ਦਾ ਗੁਜ਼ਾਰਾ ਸਰ ਮੈਂ ਹੀ ਕਰਦਾ ਕੰਮ ਅਤੇ ਬਾਕੀ ਘਰ ਦੇ ਮੇਰੇ ਹੋਰ ਕੋਈ ਵੀ ਨਹੀਂ ਆ। ਫਾਦਰ ਸਾਹਿਬ ਦੀ ਡੈਥ ਹੋ ਗਈ ਹੈ ਅਤੇ ਹੋਰ ਤਾਂ ਘਰ ਵਿੱਚ ਸਰ ਕੋਈ ਨਹੀਂ ਹੈ ਕੰਮ ਕਰਨ ਵਾਲਾ। ਮਦਰ ਆ ਘਰ ਵਿੱਚ, ਘਰ ਦੀ ਆ, ਬੱਚਾ ਛੋਟਾ ਮੇਰਾ, ਅਤੇ ਸਰ ਸਾਰੇ ਮੇਰੇ 'ਤੇ ਡਿਪੈਂਡਡ ਆ, ਮੈਂ ਹੀ ਦਿਹਾੜੀ ਕਰਨਾ ਸਰ।
ਜਿਹੜੀ ਵਾਰਦਾਤ ਹੋਈ, ਫਿਰ ਵਾਰਦਾਤ ਦਿਨ ਦਿਹਾੜੇ ਹੋ ਗਈ ਆ?
ਸਰ ਦਿਨ ਦਿਹਾੜੇ ਹੋ ਗਈ, 3 ਵੱਜ ਕੇ ਤੇ ਸਰ 10 ਮਿੰਟ ਦੇ ਅੰਦਰ ਅੰਦਰ, 10-12 ਮਿੰਟ ਦੇ ਅੰਦਰ ਅੰਦਰ CCTV ਕੈਮਰੇ 'ਚ ਰਿਕਾਰਡ ਹੋਇਆ ਟਾਈਮ ਸਾਰਾ ਸਰ। ਅਤੇ ਬਸ ਮੈਂ 2:30 ਵਜੇ ਦੇ ਲਗਭਗ ਆਇਆ ਵਾਂ ਅਤੇ ਇਹ 3 ਵੱਜ ਕੇ ਤੇ 10-15 ਮਿੰਟ ਦੇ ਵਿੱਚ ਵਿੱਚ, ਇੰਨੇ ਟਾਈਮ ਦੇ ਵਿੱਚ ਹੀ ਸਰ ਮੇਰਾ ਮੋਟਰਸਾਈਕਲ ਚੁੱਕ ਹੋ ਗਿਆ ਸਰ।
ਕੀ ਮੰਗ ਕਰਦੇ ਹੋ?
ਮੈਂ ਸਰ ਇਹੀ ਪ੍ਰਸ਼ਾਸਨ ਕੋਲ ਮੰਗ ਕਰਨਾ ਕਿ ਮੇਰੀ ਚੀਜ਼ ਮੈਨੂੰ ਦਿੱਤੀ ਜਾਵੇ ਲੈ ਕੇ ਮੇਰਾ ਮੋਟਰਸਾਈਕਲ ਅਤੇ
ਜੀ, ਕੀ ਮੰਗ ਕਰਦੇ ਹੋ?
ਸਰ ਮੈਂ ਇਹੀ SSP ਸਾਹਿਬ ਨੂੰ, DC ਸਾਹਿਬ ਨੂੰ, ਇਹੀ ਇਹਨਾਂ ਨੂੰ ਮੈਂ ਹੱਥ ਜੋੜ ਕੇ ਮੈਂ ਮੰਗ ਕਰਦਾ ਕਿ ਮੇਰਾ ਸਰ ਮੋਟਰਸਾਈਕਲ ਜਲਦ ਤੋਂ ਜਲਦ ਲੱਭ ਕੇ ਦਿੱਤਾ ਜਾਵੇ ਅਤੇ ਮੈਂ ਇਹਨਾਂ ਦਾ ਸਰ ਤਹਿ ਦਿਲੋਂ ਧੰਨਵਾਦ ਕਰਦਾ। ਸਰ ਮੇਰੀ ਚੀਜ਼ ਮੈਨੂੰ ਦਵਾਈ ਜਾਏ ਕਿਸੇ ਤਰ੍ਹਾਂ ਵੀ ਲੱਭ ਕੇ। ਸਰ SSP ਸਾਹਿਬ ਨੂੰ, DC ਸਾਹਿਬ ਨੂੰ ਇਹੀ ਬੇਨਤੀ ਕਰਦਾ ਕਿ ਮੇਰਾ ਮੋਟਰਸਾਈਕਲ ਸਰ ਮੈਨੂੰ ਲੱਭ ਕੇ ਦਿੱਤਾ ਜਾਵੇ ਸਰ।